ਸਾਂਭਾਂਗੇ ਤੇ ਤਾਂ ਹੀ ਸਾਡੀ ਜਿੱਤ ਹੈ, ਜੇ ਅਸੀਂ ਮੁੱਢ ਨੂੰ ਨਾ ਸਤਿਕਾਰ।
ਵਿਰਸੇ ਦੇ ਵਿੱਚ ਕੰਮ ਕਰਦਾ, ਉਸੇ ਤਰੀਕੇ ਦੇ ਨਾਲ ਇਹ ਵੀ ਜਿਹੜੇ ਬੱਚੇ ਨੇ ਸੇਵਾ ਕਰਦੇ ਨੇ।
ਬਿਲਕੁਲ, ਇਹ ਮਹਾਰਾਜ ਦੇ ਬਚਨ ਹੈ ਨਾ ਵੀ ਸਾਡਾ ਪੰਥ ਜਿਹੜਾ ਜੁਗ ਜੁਗ ਚੱਲੂਗੀ, ਰਹਿੰਦੀ ਵਰਤੀ ਜਾਊਗੀ, ਉਹ ਘਰਾਂ ਨੂੰ ਨਹੀਂ ਦਿੱਤੀ ਜਾਊਗੀ।
ਜੀ।
ਜੂਗਾ।
ਹਾਂਜੀ।
ਜੇ ਗਿੱਲੇ ਨੂੰ ਮਰੋੜਾਂਗੇ ਤਾਂ ਜਿੱਧਰ ਨੂੰ ਮਰਜ਼ੀ ਮਰੋੜ ਦਈਏ, ਉਹਨੇ ਮੁੜ ਜਾਣਾ। ਇਹ ਦੀ ਗੱਲ ਜਾਂਦੇ, ਪਰ ਹੁਣ ਨੁਕਰੇ ਤੇ ਕਾਲੇ ਘੋੜੇ ਦੀ ਡਿਮਾਂਡ ਥੋੜ੍ਹੀ ਜਾਂਦੀ ਹੈ।
ਇਹ ਘੋੜਿਆਂ ਦੀ ਆਮ ਉਮਰ
ਮੀਟਰ ਵੀ ਪੈਂਡਾ ਕਰ ਜਾਂਦੇ, 60-60 ਕਿਲੋਮੀਟਰ ਵੀ ਪੈਂਡਾ ਕਰ ਜਾਂਦੇ, ਕਿਉਂ ਸਾਡਾ ਚਾਲਿਆਂ ਦਾ ਕੰਮ ਆ।
ਹਾਂਜੀ, ਬਾਪੂ ਵੀਰ ਜਿੰਨੇ ਵੀ ਜਿਹੜੇ ਇਹਨਾਂ ਨਾਲ ਦਾਨੀ ਜੁੜੇ ਹੋਏ ਨੇ, ਉਹਨਾਂ ਦਾ ਵੀ ਧੰਨਵਾਦ। ਸਾਰੇ ਸੱਜਣ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ ਅਸੀਂ ਬਾਹਰਲੇ ਦੇਸ਼ਾਂ ਦੇ ਵਿੱਚ ਦੇਖਦੇ ਹਾਂ ਕਿ ਉਹਨਾਂ ਦੇ ਜਿਹੜੇ ਕਲਚਰ ਨੇ, ਉਹ ਉਹਨਾਂ ਦੇ ਜਿਹੜੇ ਕਲਚਰ ਇਵੈਂਟ ਨੇ ਜਾਂ ਉਹਨਾਂ ਦੀਆਂ ਜਿਹੜੀਆਂ ਪੁਰਾਤਨ ਕਲਚਰ ਦੀਆਂ ਪਰੇਡਾਂ ਨੇ, ਜਿਸ ਤਰੀਕੇ ਨਾਲ ਕੈਨੇਡਾ ਦੇ ਵਿੱਚ ਕੈਲਗਰੀ ਪਰੇਡ ਦੇ ਵਿੱਚ ਵੀ ਅਸੀਂ ਉਹਨਾਂ ਦੇ ਪੁਰਾਣੇ ਜੁੜੇ ਹੋਏ ਕਲਚਰ ਦੇ ਸਾਰੇ ਵਿਰਸੇ ਨੂੰ ਦੇਖਦੇ ਹਾਂ ਅੰਗਰੇਜ਼ਾਂ ਦੇ ਨੂੰ, ਉਸੇ ਤਰੀਕੇ ਦੇ ਨਾਲ ਸਾਡੇ ਸਿੱਖ ਪੰਥ ਦੇ ਵਿੱਚ ਸਾਡਾ ਜਿਹੜਾ ਬੁੱਢਾ ਦਲ ਤੇ
ਸਰਮੌਰ ਜਥੇਬੰਦੀ ਸਾਡੀ।
ਹਾਂਜੀ।
ਬੁੱਢਾ ਦਲ ਸਾਡੀ ਸਰਮੌਰ ਜਥੇਬੰਦੀ ਹੈ ਤੇ ਮੋਢ ਸਾਡਾ।
ਹਾਂ, ਬੁੱਢਾ ਦਲ ਦਾ ਮੋਢਾ ਹੈ, ਜਿੱਥੇ ਸਿੱਖ ਪੰਥ ਦੇ ਜਿਹੜੇ ਨਿਹੰਗ ਸਿੰਘ ਨੇ, ਇਹ ਸਾਡੀ ਸਿੱਖ ਪਰੰਪਰਾ ਦੇ ਵਿੱਚ ਇੱਕ ਅਹਿਮ ਸਥਾਨ ਰੱਖਦੇ ਨੇ। ਅੱਜ ਮੇਰੇ ਨਾਲ ਆਪਣੇ ਉਸੇ ਪਰੰਪਰਾ ਦੇ ਵਿੱਚੋਂ ਆਪਣੇ ਗੁਰਜੰਟ ਸਿੰਘ ਜੀ ਮਹਿਤਾ ਮਹਿਤਾ ਚੌਂਕ ਦੇ ਜਿਹੜੇ ਬਾਨੀ ਨੇ, ਉਹ ਮੇਰੇ ਨਾਲ ਨੇ ਤੇ ਉਹਨਾਂ ਦੀ ਮਿਸਲ ਜਿਹੜੀ ਕਿ ਗੁਰੂ ਹਰਗੋਬਿੰਦ ਸਿੰਘ ਜੀ ਦੇ ਨਾਂ ਦੇ ਨਾਲ ਜਾਣੀ ਜਾਂਦੀ ਹੈ, ਉਹ ਸਾਡੇ ਪਿੰਡ ਨਗਰ ਕਢਾਣੀ ਕਲਾਂ ਦੇ ਵਿੱਚ ਪ੍ਰਸਥਾਨ ਲਈ ਇੱਥੇ ਆਏ ਹੋਏ ਨੇ ਤੇ ਅੱਜ ਉਹਨਾਂ ਦੇ ਨਾਲ ਸਾਨੂੰ ਉਹਨਾਂ ਦੀਆਂ ਮੁਸ਼ਕਲਾਤਾਂ ਤੇ ਅੱਜ ਦੇ ਸਮੇਂ ਦੇ ਵਿੱਚ ਉਹਨਾਂ ਨੂੰ ਇਹ ਵਿਰਸਾ ਕਿਸੇ ਤਰੀਕੇ ਦੇ ਨਾਲ ਉਹ ਅੱਗੇ ਲਿਜਾਣ ਦੇ ਵਿੱਚ ਮੁਸ਼ਕਲਾਂ ਆ ਰਹੀਆਂ ਨੇ, ਅਸੀਂ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ।
ਮਹਿਤਾ ਚੌਂਕ।
ਸਤਿ ਸ਼੍ਰੀ ਅਕਾਲ ਗੁਰਜੰਟ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਗੁਰਜੰਟ ਸਿੰਘ ਜੀ, ਮੈਂ ਜਾਣਨਾ ਚਾਹੁੰਦਾ ਕਿ ਤੁਹਾਡੇ ਥੋੜ੍ਹਾ ਜਿਹਾ ਜਿਹੜਾ ਇਸ ਤੁਹਾਡਾ ਦਲ ਹੈ, ਇਹਦੇ ਬਾਰੇ ਮੈਨੂੰ ਜਾਣਕਾਰੀ ਦੇਵੋਗੇ?
ਇਹ ਦਲ ਦੇ ਪਹਿਲੇ ਮਹਾਂਪੁਰਖ ਹੋਏ ਸੱਚਖੰਡ ਵਾਸੀ ਮਹਾਂਪੁਰਖ ਬਾਬਾ ਗੁਰਦਿੱਤ ਸਿੰਘ ਸਾਹਿਬ ਜੀ।
ਜੀ।
ਉਹ ਨਗਰ ਮਹਿਤਾ ਚੌਂਕ ਦੇ ਹੋਏ ਮਹਾਂਪੁਰਖ।
ਜੀ।
ਉਹਨਾਂ ਤੋਂ ਬਾਅਦ ਹੋਇਆ ਜਥੇਦਾਰ ਬਾਬਾ ਸੁੱਖਾ ਸਿੰਘ ਸਾਹਿਬ ਜੀ।
ਜੀ।
ਜਿਹੜੇ ਮਹਿਣੀਆਂ ਨਗਰ ਦੇ ਹੋਏ ਆ।
ਜੀ।
ਹੁਣ ਮੌਜੂਦਾ ਮੁਖੀ ਮਹਾਂਪੁਰਖ ਬਾਬਾ ਅਜੀਤ ਸਿੰਘ ਹੈ, ਜੋ ਪੰਥ ਦੀ ਸਾਰੀ ਕਮਾਂਡ ਕਰਨ ਡਏ ਆ, ਓਕੇ। ਤਰਨਾ ਦਲ ਮਹਿਤਾ ਚੌਂਕ ਦੀ।
ਜੀ।
ਇਹ ਸਾਡੀਆਂ ਮਿਸਲਾਂ ਦੀਆਂ ਵੱਖੋ ਵੱਖਰੀ ਨਗਰਾਂ ਸ਼ਹਿਰਾਂ ਦੇ ਵਿੱਚ ਚੱਲਦੀਆਂ, ਜਿੱਦਾਂ ਬੁੱਢਾ ਦਲ, ਤਰਨਾ ਦਲ ਸ੍ਰੀ ਬਾਬਾ ਬਕਾਲਾ ਸਾਹਿਬ ਵਾਲੇ, ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ, ਜਿੱਦਾਂ ਸਾਡਾ ਮਹਿਤਾ ਚੌਂਕਾ ਦਲ ਪੰਥ ਹਰੀਆਂ ਵੇਲਾਂ, ਇੱਦਾਂ ਸਮੁੱਚੀਆਂ ਜਥੇਬੰਦੀਆਂ ਇਹ ਨਗਰਾਂ ਸ਼ਹਿਰਾਂ 'ਚ ਵਿਚਰ ਕੇ ਗੁਰੂ ਕੀ ਸਿੱਖੀ ਦਾ, ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਸਾਜੇ ਨਵਾਜੇ ਗੁਰੂ ਕੇ ਖਾਲਸੇ ਪੰਥ ਦਾ, ਬਾਣੀ ਦਾ, ਬਾਣੇ ਦਾ, ਗੁਰੂ ਕੇ ਘੋੜਿਆਂ ਦਾ ਪ੍ਰਚਾਰ ਨਗਰੋ ਨਗਰੀ ਵਿਚਰ ਕੇ ਗੁਰੂ ਕਾ ਖਾਲਸਾ ਅੱਜ ਵੀ ਕਰਦਾ ਆ ਰਿਹਾ ਉਸੇ ਸਮੇਂ ਦੇ ਨਾਲ।
ਹਾਂਜੀ। ਜੀ। ਜੀ। ਬਾਬਾ ਜੀ, ਅਸੀਂ ਪਹਿਲਾਂ ਤਾਂ ਬਹੁਤ ਤੁਹਾਡਾ ਧੰਨਵਾਦ ਕਰ ਰਹੇ ਹਾਂ ਕਿਉਂਕਿ ਇਹ ਕੋਈ ਘਰ ਬਾਰ ਛੱਡ ਕੇ ਕਸ਼ਟ ਭਰਿਆ ਜੀਵਨ ਕੋਈ ਸੌਖਾ ਨਹੀਂ ਹੁੰਦਾ ਕਿ ਇੱਕ ਇਸ ਵਿਰਸੇ ਨੂੰ ਚਲਾ ਰਹੇ ਹੋ ਤੁਸੀਂ। ਇਹ ਤੁਹਾਡਾ ਅਸੀਂ ਸਾਡੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਤੇ ਸਮੂਹ ਤੁਹਾਡੇ ਜਥੇ ਦਾ ਧੰਨਵਾਦ ਕਰਦੇ ਹਾਂ ਕਿ ਸਾਡੇ ਇਸ ਵਿਰਸੇ ਨੂੰ ਤੁਸੀਂ ਜਿੰਦਾ ਰੱਖ ਰਹੇ ਹੋ। ਤੇ ਮੈਂ ਜਾਣਨਾ ਚਾਹੁੰਦਾ ਕਿ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਡੀ ਮੁਸ਼ਕਲ ਤੁਹਾਨੂੰ ਇਸ ਵਿਰਸੇ ਨੂੰ ਅੱਗੇ ਲਿਜਾਣ ਵਿੱਚ ਕੀ ਆ ਰਹੀ ਹੈ?
ਦੇਖੋ ਜੀ, ਇਹ ਵਿਰਸਾ ਸਰਬੰਸ ਦਾਨੀ, ਪੁੱਤਰਾਂ ਦੇ ਦਾਨੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਸਾਜਿਆ ਨਵਾਜਾ ਖਾਲਸਾ ਵਾ।
ਜੀ।
ਉਹਦੇ ਕਾਰਜਾਂ ਨੂੰ ਕੋਈ ਨਹੀਂ ਰੋਕ ਸਕਦਾ।
ਜੀ।
ਉਹ ਆਪਣੇ ਕਾਰਜ ਆਪ ਹੀ ਮਹਾਰਾਜ ਜੀ ਕਰਦੇ, ਕਲਗੀਧਰ ਪਾਤਸ਼ਾਹ।
ਹਾਂਜੀ।
ਉਹ ਚਾਹੁਣਗੇ ਵੀ ਗੁਰਸਿੱਖ ਦੇ ਹੱਥ ਰੱਖ ਕੇ ਸਿਰ ਤੇ ਕੁਝ ਵੀ ਕਰਾ ਸਕਦੇ ਆ ਗੁਰਸਿੱਖ ਕੋਲ। ਤੇ ਅੱਜ ਵੀ ਬਹੁਤ ਸਾਰੇ ਨੌਜਵਾਨ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬਾਹਰ ਬੈਠੇ ਆ, ਗੁਰੂ ਕੇ ਘੋੜਿਆਂ ਲਈ ਦਾਣਾ ਪੱਠਾ, ਹੋਰ ਵੀ ਜਿੱਦਾਂ ਵੀਰ ਪ੍ਰਗਟ ਸਿੰਘ ਹੋ ਗਿਆ, ਵੀਰ ਅਮਰੀਕ ਸਿੰਘ ਹੋ ਗਿਆ, ਹੋਰ ਫੌਜਾਂ, ਵੀਰ ਬੱਬੂ ਕੀੜੀ ਤੋਂ, ਇਦਾਂ ਬਹੁਤ ਫੌਜਾਂ ਨੇ ਜਿਹੜੀਆਂ ਅੱਜ ਵੀ ਦਲ ਪੰਥ ਨਾਲ ਦਿਲੋਂ ਸੰਦੇਹ ਰੱਖਦੀਆਂ ਨੇ।
ਹਾਂਜੀ। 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 ਜੀ।
ਤੇ ਦਲ ਪੰਥ ਦਾ ਜੋ ਵੀ ਆ ਖਰਚਾ ਪਾਣੀ ਉਹ ਝੱਲਦੇ ਸਿੰਘ।
ਜੀ।
ਤੇ ਮਹਾਰਾਜ ਵਸ ਕੇ ਉਹਨਾਂ ਕੋਲ ਸੇਵਾ ਲੈਂਦਾ, ਆਪ ਤੋਂ ਕਰ ਨਹੀਂ ਸਕਦੇ, ਪਰਮੇਸ਼ਰ ਹੀ ਕਰਾਉਂਦਾ।
ਹਾਂ, ਜਿਹੜੀ ਆਪਣੇ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਹੈ ਜਾਂ ਜਿਹੜੇ ਆਪਣੇ ਗੁਰਦੁਆਰਾ ਸਾਹਿਬ ਨੇ, ਇਹਨਾਂ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ, ਪੜਾਅ ਲਾਉਂਦੇ ਹੋ, ਤੁਹਾਨੂੰ ਇਹਨਾਂ ਦੇ ਵਿੱਚੋਂ ਵੀ ਉਸੇ ਤਰੀਕੇ ਦਾ ਪਿਆਰ ਮਿਲਦਾ ਹੀ?
ਪਿਆਰ ਗੁਰੂ ਕੀ ਸੰਗਤ ਤੇ ਅੱਜ ਵੀ ਉਸੇ ਤਰ੍ਹਾਂ ਪੰਥ ਨਾਲ ਪਿਆਰ ਕਰਦੀ ਆ।
ਹਾਂਜੀ।
ਕੁਝ ਕੁ ਗੁਰੂ ਘਰਾਂ ਦੇ, ਮੈਂ ਸਾਰਿਆਂ ਦੇ ਨਹੀਂ ਕਹਾਂਗਾ, ਕੁਝ ਕੁ ਗੁਰੂ ਘਰਾਂ ਦੇ ਪ੍ਰਧਾਨ ਇਹੋ ਜਿਹੇ ਹੋ ਗਏ ਆ ਜਿਹੜੇ ਰਾਤ ਨੂੰ ਸ਼ਰਾਬ ਪੀਣ ਤੋਂ ਬਿਨਾਂ ਸੌਂਦੇ ਨਹੀਂ, ਗੁਰਦੁਆਰੇ ਦੇ ਵਿੱਚ ਹੀ ਠੇਕੇ ਖੋਲ੍ਹਦੇ।
ਹਾਂਜੀ। ਹਾਂਜੀ।
ਅਸੀਂ ਜੇ ਕੋਈ ਚਾਹਵੇ ਤੇ ਅਸੀਂ ਦੱਸ ਵੀ ਦਿਆਂਗੇ ਨਾਂ ਲੈ ਕੇ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਏਡਾ।
ਹਾਂਜੀ।
ਇਹ ਕਰਕੇ ਚਾਹੀਦਾ ਗੁਰੂ ਘਰਾਂ 'ਚ ਵੀ ਚਾਹੀਦਾ ਵੀ ਗੁਰੂ ਕੇ ਖਾਲਸੇ ਨੂੰ, ਗੁਰੂ ਕੇ ਘੋੜਿਆਂ ਦਾ ਵੱਧ ਚੜ੍ਹ ਕੇ ਸਤਿਕਾਰ ਕਰਨਾ ਚਾਹੀਦਾ, ਕਿਉਂ ਪੰਥ ਸਾਡਾ ਵਿਰਸਾ, ਸਾਡਾ ਮੁੱਢ ਹੈ।
ਹਾਂਜੀ।
ਜੇ ਅਸੀਂ ਮੁੱਢ ਨੂੰ ਸਾਂਭਾਂਗੇ ਤੇ ਤਾਂ ਹੀ ਸਾਡੀ ਜਿੱਤ ਹੈ, ਜੇ ਅਸੀਂ ਮੁੱਢ ਨੂੰ ਨਾ ਸਤਿਕਾਰ ਕੀਤਾ ਫਿਰ ਸਾਡੀ ਜਿੱਤ ਨਹੀਂ ਪ੍ਰਾਪਤ ਹੋਵੇਗੀ।
ਹਾਂਜੀ।
ਤੇ ਮਹਾਰਾਜ ਦੇ ਬਚਨ, ਉਦੇ ਅਸਤਰੋਂ ਰਾਜ ਹੋਏਗਾ ਨਰਸੀ ਕੋ ਦੇਸ਼ ਦੇ ਸਾਰੇ ਦੇਸ਼ਾਂ 'ਚ ਗੁਰੂ ਕੇ ਖਾਲਸੇ ਦੇ ਘੋੜੇ ਫਿਰਨੇ ਆ।
ਹਾਂਜੀ।
ਮਹਾਰਾਜ ਨੇ ਸਾਰੇ ਦੇਸ਼ਾਂ 'ਚ ਖਾਲਸੇ ਰਾਜ ਕਰਨਾ, ਸਾਡਾ ਅੱਜ ਵੀ ਰਾਜ ਹੈ ਖਾਲਸੇ ਦਾ।
ਜਿਸ ਤਰ੍ਹਾਂ ਬਾਬਾ ਜੀ ਤੁਸੀਂ ਦੱਸਿਆ ਸੀਗਾ ਵੀ ਜਿਹੜੇ ਤੁਹਾਡੇ ਭੁਜੰਗੀ ਭਰਤੀ ਹੁੰਦੇ ਨੇ ਤੁਹਾਡੇ ਦਲ ਦੇ ਵਿੱਚ, ਇਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਵੀ ਤੁਸੀਂ ਕਿੱਸੇ ਸਾਨੂੰ ਸੁਣਨ ਨੂੰ ਮਿਲਦੇ ਨੇ ਵੀ ਕਈ ਪਰਿਵਾਰਾਂ ਦੇ ਵਿੱਚ ਜਦੋਂ ਬੱਚਾ, ਉਹਨਾਂ ਦੇ ਵਿੱਚ ਪਰਿਵਾਰਾਂ ਦੇ ਵਿੱਚ ਬੱਚੇ ਜਨਮ ਹੁੰਦੇ ਨੇ ਤਾਂ ਪਰ ਉਹਨਾਂ ਦੇ ਉਹ ਬਚਦੇ ਨਹੀਂ, ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਫਿਰ ਉਹ ਪਰਿਵਾਰ ਦਲ ਦੇ ਕੋਲ ਆ ਕੇ ਸੁੱਖਾ ਸੁੱਖਦੇ ਨੇ ਕਿ ਸਾਨੂੰ ਪਰਿਵਾਰ ਦੇ ਵਿੱਚ ਸਾਡੇ ਦੋ ਬੱਚੇ ਦਿਓ ਤੇ ਅਸੀਂ ਇੱਕ ਭੁਜੰਗੀ ਆਪਣੇ ਦਲ ਦੇ ਵਿੱਚ ਉਹਦੀ ਹਾਜ਼ਰੀ ਲਵਾਵਾਂਗੇ।
ਬਿਲਕੁਲ। ਇਹ ਭੁਝੰਗੀ ਸਾਡੇ ਨਾਲ ਹੀ ਹੈਗੇ ਦੋ ਤਿੰਨ ਅਰਦਾਸੇ ਵਾਲੇ।
ਅੱਛਾ ਜੀ।
ਜਿਨ੍ਹਾਂ ਦੇ ਪਹਿਲਾਂ ਪਰਿਵਾਰ ਤੋਂ ਉਹਨਾਂ ਨੇ ਚਾਚੇ ਅਰਦਾਸੇ ਕਰਾਇਆ ਸੀ, ਸੱਜਲਵੱਡੀ ਦੇ ਨਗਰ ਦੀ ਗੱਲ ਹੈ।
ਠੀਕ ਹੈ।
ਉਹਨਾਂ ਨੇ ਬੱਚਾ ਅਰਦਾਸੇ ਕਰਾਇਆ, ਪਹਿਲਾਂ ਚਾਚਾ ਦੀ ਮਾਤਾ ਨੇ ਫਿਰ ਲੈ ਆਂਦਾ ਸੇਵਾ ਚੋਂ।
ਠੀਕ ਹੈ।
ਫਿਰ ਉਹ ਚੜ੍ਹਾਈ ਕਰ ਗਿਆ ਆਣ ਕੇ, ਫਿਰ ਉਹਦੇ ਤੋਂ ਬਾਅਦ ਭੁਝੰਗੀ ਆਇਆ ਇੱਕ।
ਹਾਂਜੀ।
ਫਿਰ ਉਹ ਵੀ ਮੁੰਡਾ ਨਾ ਦਲ ਪੰਥ ਨੂੰ ਅਰਦਾਸੇ ਕੀਤਾ, ਹੁਣ ਦਲ ਦੇ ਨਾਲ ਹੀ ਪੜਾਅ ਤੇ ਗਿਆ ਵਾ। ਇਦਾਂ ਜਿਹੜੇ ਭੁਝੰਗੀ ਗੁਰੂ ਘਰ ਤੋਂ ਅਰਦਾਸੇ ਹੁੰਦੇ, ਉਹਨਾਂ ਨੂੰ ਸਦਾ ਗੁਰੂ ਘਰ ਦੇ ਵਿੱਚ ਹੀ ਗੁਰੂ ਕੇ ਪੰਥ ਦੀ ਸੇਵਾ ਕਰਨੀ, ਵੀ ਜਿੱਦਾਂ ਵੀ ਆਪਾਂ ਕਿਸੇ ਭੈਣ ਦੇ ਭਰਾ ਦੀ ਝੋਲੀ 'ਚ ਬੱਚਾ ਪਾ ਦਈਏ ਵੀ ਤੇਰਾ ਵਾ, ਇਹਨੂੰ ਤੂੰ ਹੀ ਸਾਂਭਣਾ ਵਾ।
ਹਾਂਜੀ। ਹਾਂਜੀ।
ਇਦਾਂ ਜਿਹੜੇ ਪੰਥ ਦੀ ਅਰਦਾਸੇ ਸਿੰਘ ਹੁੰਦੇ, ਉਹ ਪੰਥ ਦੇ ਵਾਰਸ ਹੁੰਦੇ ਆ, ਪੰਥ ਦੀ ਛਾਉਣੀਆਂ ਦੇ, ਪੰਥ ਦੇ ਘੋੜਿਆਂ ਦੇ, ਰਾਜ ਸਾਜ ਦੇ, ਜ਼ਮੀਨਾਂ ਜਾਇਦਾਦਾਂ ਦੇ ਉਹ ਹੱਕਦਾਰ ਨੇ ਅਰਦਾਸੇ ਸਿੰਘ।
ਤੇ ਬਾਬਾ ਜੀ, ਜਿਹੜੇ ਇਹ ਆਪਣੇ ਜਿੰਨੇ ਵੀ ਤੁਹਾਡੇ ਭੁਝੰਗੀ ਨੇ, ਇਹ ਆਪਣੀ ਮਰਜ਼ੀ ਦੇ ਨਾਲ ਹੀ ਤੁਹਾਡੇ ਦਲ ਦੇ ਵਿੱਚ?
ਹਾਂ, ਕੁਝ ਮਰਜ਼ੀ ਨਾਲ, ਕੁਝ ਅਰਦਾਸੇ ਆ।
ਹਾਂ ਦੋਸਤੋ, ਮੈਂ ਇੱਥੇ ਦੱਸਣਾ ਚਾਹੁੰਦਾ, ਆਪਣੇ ਇੰਗਲਿਸ਼ ਵਰਡ ਦੇ ਵਿੱਚ ਮਰਸਰੀ ਕਹਿੰਦੇ ਆ ਅਸੀਂ। ਮਰਸਰੀ ਅਸੀਂ ਉਹਨੂੰ ਕਹਿੰਦੇ ਆ ਜੋ ਆਪਣੀ ਮਰਜ਼ੀ ਦੇ ਨਾਲ ਉਹ ਕਿਸੇ ਆਪਣੇ ਜੰਗ ਦੇ ਵਿੱਚ ਲੜਨ ਜਾਂਦਾ ਜਾਂ ਕਿਸੇ ਵਿਰਸੇ ਦੇ ਵਿੱਚ ਕੰਮ ਕਰਦਾ। ਉਸੇ ਤਰੀਕੇ ਦੇ ਨਾਲ ਇਹ ਵੀ ਜਿਹੜੇ ਬੱਚੇ ਨੇ ਇੱਕ ਮਰਸਰੀ ਨੇ, ਕਿਉਂਕਿ ਤਾਂ ਕਿ ਮੈਂ ਇਹ ਲਫ਼ਜ਼ ਇੰਗਲਿਸ਼ ਦਾ ਤਾਂ ਵਰਤ ਰਿਹਾ ਕਿ ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਤੱਕ ਵੀ ਇਹ ਚੀਜ਼ ਦਾ ਪਤਾ ਲੱਗੇ। ਤੇ ਇਹ ਜਿਹੜੀ ਆਪਣੀ ਮਰਜ਼ੀ ਦੇ ਨਾਲ ਦਲ ਦੇ ਵਿੱਚ ਭਰਤੀ ਹੁੰਦੇ ਨੇ ਤੇ ਖੁਸ਼ੀ ਦੇ ਨਾਲ ਇਸ ਦੇ ਵਿੱਚ ਸੇਵਾ ਕਰਦੇ ਨੇ।
ਬਿਲਕੁਲ, ਇਹ ਮਹਾਰਾਜ ਦੇ ਬਚਨ ਹੈ ਨਾ ਵੀ ਸਾਡਾ ਪੰਥ ਜਿਹੜਾ ਜੁਗ ਜੁਗ ਚੱਲੂਗਾ ਰਹਿੰਦੀ ਦੁਨੀਆ ਤੱਕ।
ਤੇ ਬਾਬਾ ਜੀ, ਜਿਸ ਤਰੀਕੇ ਨਾਲ ਹੁਣ ਤੁਸੀਂ ਸਾਰੇ ਇਸ ਦਾ ਯੂਨਿਟ ਦੇ ਵਿੱਚ ਕੰਮ ਕਰਦੇ ਹੋ, ਤਾਂ ਫਿਰ ਜਦੋਂ ਤੁਹਾਡੇ ਘਰਾਂ ਦੇ ਵਿੱਚ ਫੰਕਸ਼ਨ ਹੁੰਦੇ ਨੇ ਕੋਈ, ਤਾਂ ਕੋਈ ਵਿਆਹ ਸ਼ਾਦੀ ਜਾਂ ਹੋਰ ਜਿਹੜੇ ਹੁੰਦੇ ਨੇ ਸੁੱਖ ਦੁੱਖ ਦੇ ਫੰਕਸ਼ਨ ਹੁੰਦੇ ਨੇ, ਤੁਸੀਂ ਉਹਨਾਂ ਦੇ ਵਿੱਚ ਜਾ ਕੇ ਹਿੱਸਾ ਲੈਂਦੇ ਹੋ?
ਅਸੀਂ ਜਾਈਦਾ ਜ਼ਰੂਰ ਆ, ਗੁਰੂ ਕੇ ਪੰਥ ਦੀ ਧਨ ਦੌਲਤ ਮਾਇਆ ਨਹੀਂ ਦਈਦੀ ਇਹਨਾਂ ਨੂੰ ਵਰਤਣ ਲਈ ਕਿ ਉਹ ਗਾਉਣ ਦੇਣ, ਉਹ ਨਚਾਉਣ, ਉਹ ਨਹੀਂ ਦਈਦੀ। ਉਦਾਂ ਅਸੀਂ ਜਾਂਦੇ, ਵਿਆਹ ਸ਼ਾਦੀ ਪ੍ਰੋਗਰਾਮ ਹੋਏ ਜਾਈਦਾ ਵਾ।
ਠੀਕ ਹੈ ਜੀ।
ਪਰ ਗੁਰੂ ਕੀ ਜਿਹੜੀ ਮਾਇਆ ਖਾਲਸੇ ਦੀ, ਉਹ ਗੁਰੂ ਕੇ ਖਾਲਸੇ 'ਚ ਹੀ ਵਰਤੀ ਜਾਊਗੀ, ਉਹ ਘਰਾਂ ਨੂੰ ਨਹੀਂ ਦਿੱਤੀ ਜਾਊਗੀ।
ਜੀ। ਤੇ ਬਾਬਾ ਜੀ, ਜਿਹੜੀ ਜਿਸ ਤਰੀਕੇ ਦੇ ਨਾਲ ਆਪਣੇ ਪੰਜਾਬ ਦੇ ਵਿੱਚ ਐਡਾ ਜ਼ਿਆਦੇ ਨਸ਼ਾ ਆ ਗਿਆ, ਸਾਡੀ ਫੌਜ ਤਾਂ ਹਰੀ ਸਿੰਘ ਨਲੂਏ ਨੂੰ ਅਸੀਂ ਜਾਣਦੇ ਹਾਂ, ਸਾਡੀ ਫੌਜਾਂ ਦੇ ਜਿੱਥੇ ਜਿੱਥੇ ਆਪਣੇ ਦਿੱਲੀ ਤੱਕ ਜਿੱਤਾਂ ਪ੍ਰਾਪਤ ਕੀਤੀਆਂ, ਪਰ ਅੱਜ ਅਸੀਂ ਇੱਕ ਨਸ਼ੇ ਦੇ ਤੂਫਾਨ ਦੇ ਅੱਗੇ ਹਾਰ ਰਹੇ ਹਾਂ। ਇਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਨਸ਼ਾ ਵੇਖੋ ਵੀ ਨਗਰਾਂ 'ਚ ਅਸੀਂ ਹਰ ਦਲ ਪੰਥ ਨਗਰਾਂ ਸ਼ਹਿਰਾਂ 'ਚ ਵਿਚਰਦਾ ਹੈ।
ਹਾਂਜੀ।
ਤੇ ਨਸ਼ੇ ਦੀ ਲੇਟ ਹੱਥ ਤੇ ਨੌਜਵਾਨ ਬਹੁਤ ਜ਼ਿਆਦਾ ਆ ਚੁੱਕੇ ਆ। ਚਲੋ ਇਹਨਾਂ ਦਾ ਵੀ ਸਰਕਾਰ ਨੂੰ ਚਾਹੀਦਾ ਨਸ਼ੇ ਤੇ ਕੋਈ ਪ੍ਰਬੰਧ ਕਰਨਾ, ਜੇ ਸਾਡੀ ਆਉਣ ਵਾਲੀ ਨੌਜਵਾਨੀ ਨਸ਼ੇ ਤੋਂ ਬਚ ਸਕੇ।
ਹਾਂਜੀ। ਜਾਂ ਨਸ਼ੇ ਪਰ ਬਾਬਾ ਜੀ, ਜਿਹੜੇ ਦੇਖੋ ਜਿਸ ਤਰੀਕੇ ਦੇ ਨਾਲ ਸਾਡੇ ਗੁਰੂ ਸਿੰਘ ਨੇ, ਉਹ ਤਾਂ ਸਾਨੂੰ ਇੰਨੀ ਜਾਣੀ ਕਿ ਦਲੇਰ ਤਾਂ ਹੋਣੀ ਚਾਹੀਦੀ ਹੈ ਕਿ ਅਸੀਂ ਚੰਗੀ ਤੇ ਮਾੜੀ ਚੀਜ਼ ਦਾ ਫਰਕ ਨੂੰ ਜਾਣਦੇ ਹੋਏ ਅਸੀਂ ਕਿਸੇ ਵੀ ਗਲਤ ਚੀਜ਼ ਨੂੰ ਛੂਹੀਏ ਹੀ ਨਾ, ਵੰਡ ਲੈਣ ਜਿਹੜੇ ਵੰਡਦੇ ਨੇ ਨਸ਼ਾ।
ਵੇਖੋ ਬੱਚੇ ਆ ਨਾ, ਹੁਣ ਜਿਹੜਾ ਗਿੱਲਾ ਸੁੱਕਾ ਵਾਂਸ ਨੂੰ ਮਰੋੜਾਂਗੇ ਉਹ ਟੁੱਟ ਜਾਊਗਾ।
ਹਾਂਜੀ।
ਜੇ ਗਿੱਲੇ ਨੂੰ ਮਰੋੜਾਂਗੇ ਤਾਂ ਜਦੋਂ ਨੂੰ ਮਰਜ਼ੀ ਮਰੋੜ ਦਈਏ ਉਹਨੇ ਮੁੜ ਜਾਣਾ। ਇਹ ਬੱਚੇ ਆ, ਬੱਚਿਆਂ ਨੂੰ ਪ੍ਰੇਰ ਕਰਕੇ ਉਹ ਛੋਟੀ ਉਮਰ 'ਚ ਹੀ ਨਸ਼ੇ ਲਾਉਂਦੇ, ਫਿਰ ਬੱਚੇ ਨਿਕਲ ਨਹੀਂ ਸਕਦੇ।
ਹਾਂਜੀ। ਠੀਕ।
ਬੱਚੇ ਵੀ ਫਸੇ ਆ, ਉਹਨਾਂ ਦੇ ਵੱਸ ਦੀ ਗੱਲ ਨਹੀਂ। ਬੜੇ ਬੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਆ, ਪਰ ਉਹ ਮਜਬੂਰ ਆ, ਛੱਡ ਨਹੀਂ ਸਕਦੇ।
ਠੀਕ।
ਹੁਣ ਆਹ ਵੇਖੋ ਵੀ ਆਪਣੇ ਪੰਜਾਬ 'ਚ ਤੁਸੀਂ ਘੁੰਮ ਕੇ ਵੇਖ ਲਓ ਵੀ ਗਊਸ਼ਾਲੇ ਘਟ ਗਏ ਆ, ਸੈਂਟਰ ਵੱਧ ਗਿਆ।
ਹਾਂਜੀ।
ਗਊਸ਼ਾਲੇ ਘਟ ਗਏ, ਨਸ਼ਾ ਛਡਾਉਣ ਤੇ ਨਸ਼ਾ ਖਾਣ ਵਾਲੇ ਸੈਂਟਰ ਵੱਧ ਗਏ।
ਸੈਂਟਰ ਵੱਧ ਗਿਆ, ਵੱਧ ਗਏ। ਉਹ ਅੱਖੀ ਵੇਖਦੇ ਆ, ਅੱਖੀ ਵੇਖੀ ਸਜਾਈ ਬਾਬਾ ਜੀ ਕਰ, ਉਹਦਾ ਕਾਰਨ ਹੀ ਇਹੋ ਆ।
ਇਹ ਸੱਚਾਈ ਹੈ ਬਾਬਾ ਜੀ, ਸੱਚਾਈ ਹੈ। ਹਾਂਜੀ। ਤੇ ਫਿਰ ਸਾਡੇ ਉਹ ਬਾਬੇ ਨਾਨਕ ਦਾ ਜਿਹੜਾ ਸੀਗਾ, ਮਿੱਟੀ ਧੁੰਦ ਜਗ ਚਾਨਣ ਹੋਇਆ, ਸਤਿਗੁਰ ਨਾਨਕ ਪ੍ਰਗਟਿਆ, ਉਹ।
ਤੇ ਦੂਜੀ ਗੱਲ, ਸਾਡੇ ਲੋਕਾਂ ਦੀ ਵੀ ਇਹ ਗਲਤੀ ਆ ਕਿ ਜਿਹੜਾ ਬੰਦਾ ਨਗਰ 'ਚ ਜਾਂ ਸਮੈਕ ਲਾ ਲਓ ਜਾਂ ਕੁਝ ਨਸ਼ਾ ਵੇਚਦਾ ਹੈ, ਉਹਦੀ ਵਿਆਹ ਸ਼ਾਦੀ ਪਿੰਡਾਂ 'ਚੋਂ ਬੰਦ ਕਰਨੀ ਚਾਹੀਦੀ ਆ।
ਹਾਂਜੀ ਹਾਂਜੀ, ਉਹਦਾ ਸੋਸ਼ਲ ਬਾਈਕਾਟ ਕਰਨਾ ਚਾਹੀਦਾ।
ਸੱਦਾ ਪੱਤਰ, ਪਰ ਅਸੀਂ ਉਹਨੂੰ ਕੁਰਸੀ ਪਹਿਲਾਂ ਅਗਲੇ ਬੰਦੇ ਨੇ ਦਿੱਤੀ ਹੁੰਦੀ ਆ।
ਹਾਂਜੀ ਹਾਂਜੀ। ਤੇ ਹਾਂਜੀ ਬਾਬਾ ਜੀ, ਜਿਸ ਤਰ੍ਹਾਂ ਹੁਣ ਤੁਹਾਡੀ ਇਹਦੇ ਵਿੱਚ ਮਿਸਲ ਦੇ ਵਿੱਚ ਆ ਜਿਹੜੇ ਘੋੜੇ ਨੇ, ਇਹਨਾਂ ਤੋਂ ਸਭ ਤੋਂ ਵਧੀਆ ਘੋੜਾ ਕਿਹੜਾ ਹੈਗਾ ਜੀ?
ਅਸੀਂ ਮਾਇਆ ਮੁੱਖ ਰੱਖ ਲਈ ਨਾ ਇਕੱਲੀ। ਘੋੜੇ ਸਾਰੇ ਚੜ੍ਹਦੀ ਕਲਾ ਦੇ ਹੀ ਆ, ਪੰਥ 'ਚ ਸਾਰੇ ਬ੍ਰਹਮ ਗਿਆਨੀ ਹੁੰਦੇ ਆ।
ਅੱਛਾ ਜੀ।
ਘੋੜੇ ਜਿਹੜੇ ਸਾਰੇ ਬ੍ਰਹਮ ਗਿਆਨੀ ਮਹਾਰਾਜ ਦੇ।
ਨਹੀਂ, ਆਪਾਂ ਕਿਹੜੀ ਨਸਲ ਨੂੰ ਆਪਾਂ ਸਭ ਤੋਂ ਉੱਤਮ ਮੰਨਦੇ ਹਾਂ?
ਹੁਣ ਤੇ ਨੁਕਰੇ ਘੋੜੇ ਨੂੰ, ਕਾਲੇ ਘੋੜੇ ਨੂੰ ਜ਼ਿਆਦਾ ਮੰਨਦੇ ਆ, ਜਿੱਦਾਂ ਲਾਲ ਚੰਬੇ ਘੋੜੇ ਆ,
ਅੱਛਾ ਜੀ। ਹਾਂਜੀ,
ਅਰਬੀ ਘੋੜੇ, ਸਿੰਧੀ ਘੋੜੇ, ਸਾਰੇ ਘੋੜੇ ਸਾਰੇ ਚੜ੍ਹਦੀ ਕਲਾ 'ਚ ਹੁੰਦੇ, ਪਰ ਹੁਣ ਨੁਕਰੇ ਤੇ ਕਾਲੇ ਘੋੜੇ ਦੀ ਡਿਮਾਂਡ ਥੋੜੀ ਜ਼ਿਆਦੀ ਹੈ।
ਠੀਕ ਹੈ। ਇਹ ਘੋੜਿਆਂ ਦੀ ਆਮ ਉਮਰ ਕਿੰਨੀ ਹੁੰਦੀ ਹੈ ਜੀ?
ਉਮਰ ਤੇ ਮਹਾਰਾਜ ਘੋੜੇ ਦੀ ਹੁੰਦੀ 50-60 ਸਾਲ ਉਤਨਾ, ਪਰ ਹੁਣ ਕੁਛ ਸਾਡੀ ਖੁਰਾਕ ਦੇ ਕਾਰਨ ਜਾਂ ਕੋਈ ਸਾਡੀ ਸੰਗਤ ਦੀ ਕਮੀਆਂ ਦੇ ਕਾਰਨ ਹੁਣ ਘੋੜੇ ਨੂੰ ਓਨੀ ਖੁਰਾਕ ਨਹੀਂ ਮਿਲੀ ਜਿੰਨੀ ਘੋੜਾ ਚਾਹੁੰਦਾ ਵਾ।
ਅੱਛਾ ਜੀ।
ਘੋੜੇ ਦਾ ਮਸਾਲਾ ਨਹੀਂ ਕੋਈ ਪੂਰਾ ਕਰ ਸਕਦਾ।
ਬਾਕੀ ਜਿਹੜੇ ਬਾਕੀ ਮੈਨੂੰ ਲੱਗਦਾ ਜਿਹੜੇ ਜੰਗਲ ਝਾੜੀਆਂ ਜਿੱਥੇ ਕੱਚੇ ਥਾਂ ਸੀ ਉਹਨਾਂ ਕਰਕੇ ਵੀ।
ਹਾਂ, ਕੱਚੇ ਥਾਂ ਵਧੇ ਹੋ ਗਏ।
ਹਾਂਜੀ
ਗੁਰਦੁਆਰਿਆਂ 'ਚ ਸਾਰੇ ਥਾਂ ਪੱਕੇ ਟਾਈਲਾਂ ਲਾਤੀਆਂ ਵੀ ਕਿਤੇ ਨਿਹੰਗ ਸਿੰਘ ਘੋੜੇ ਨਾ ਬੰਨ੍ਹੇ ਸਾਡੇ ਗੁਰਦੁਆਰਿਆਂ ਜਾਣਗੇ।
ਹਾਂਜੀ ਹਾਂਜੀ।
ਤੇ ਉਦਾਂ ਜਿਹੜੇ ਮਹਾਰਾਜ ਦੇ ਰੁੱਖ ਰੱਖੇ ਇਹਨਾਂ ਨੇ ਕਈ ਵੀ ਇੱਥੇ ਮਹਾਰਾਜ ਨੇ ਘੋੜਾ ਬੱਧਾ, ਤੇ ਘੋੜੇ ਅੱਜ ਵੀ ਪੰਥ ਦੇ ਹੀ ਨੇ, ਗੁਰੂ ਕਲਗੀਧਰ ਪਾਤਸ਼ਾਹ ਦੇ।
ਇਹਨਾਂ ਦੀ ਜਿਹੜੀ ਘੋੜਿਆਂ ਦੀ ਖੁਰਾਕ ਹੈ ਜੀ, ਇੱਕ ਦਿਨ ਦੀ ਕਿੰਨੀ ਹੁੰਦੀ ਹੈ ਜੀ?
ਘੋੜੇ ਨੂੰ ਬਾਬਾ ਜੀ 5 ਕਿਲੋ ਛੋਲੇ ਦੇ ਇੱਕ ਟਾਈਮ ਦੇ ਪੈਣ,
5 ਕਿਲੋ ਘੱਟੋ ਘੱਟ ਇੱਕ।
ਛੋਲੇ ਇੱਕ ਟਾਈਮ ਦੇ ਪੈਣ, ਫੇਰ ਘੋੜਾ ਵੱਜਦਾ।
ਹਾਂਜੀ, ਠੀਕ ਹੈ।
ਨਾਲ ਚੋਕਰ, ਕੋਈ ਕਣਕ, ਕੋਈ ਬਾਜਰਾ, ਇਹ ਸੁੱਕੀਆਂ ਵਸਤੂ ਘੋੜੇ ਖਾ ਕੇ ਖੁਸ਼ ਰਹਿੰਦੇ।
ਹਾਂਜੀ,
ਅਸਲ ਘੋੜੇ ਦੀ ਖੁਰਾਕ ਸੁੱਕਾ ਪੱਠਾ ਹੀ ਆ।
ਸੁੱਕਾ ਪੱਠਾ।
ਹਾਂ,
ਇੱਕ ਜਿਹੜਾ ਇਹ ਘੋੜਾ ਹੈਗਾ, ਇਹਦੀ ਐਕਸਰਸਾਈਜ਼ ਕਰਨ ਦੇ ਲਈ ਕਿੰਨਾ ਇਹਨੂੰ ਤੁਸੀਂ ਮੰਨਦੇ ਹੋ ਵੀ ਜਿਵੇਂ ਆਪਾਂ ਇੱਕ 5 ਕਿਲੋ ਛੋਲੇ ਇਹਨੂੰ ਚਾਹੀਦੇ ਨੇ, ਤਾਂ ਇਹਨੂੰ ਹਰ ਰੋਜ਼ ਕਿੰਨੀ ਰਨਿੰਗ ਚਾਹੀਦੀ ਹੈ ਜਾਂ ਤੁਰਨਾ?
ਸਾਡੇ ਘੋੜੇ ਤੋਂ 50-50 ਕਿਲੋਮੀਟਰ ਵੀ ਪੈਂਡਾ ਕਰ ਜਾਂਦੇ, 60-60 ਕਿਲੋਮੀਟਰ ਵੀ ਪੈਂਡਾ ਕਰ ਜਾਂਦੇ, ਕਿਉਂ ਸਾਡਾ ਚਾਲਿਆਂ ਦਾ ਕੰਮ ਆ।
ਹਾਂਜੀ ਬਾਬਾ, ਹੁਣ ਤੁਸੀਂ ਜਿਵੇਂ ਅੱਗੇ ਜਿਹੜੇ ਘੋੜੇ ਹੁੰਦੇ ਸੀ, ਆਪਾਂ ਦੇਖਦੇ ਹਾਂ ਪੁਰਾਣੇ ਸਮੇਂ ਦੇ ਵਿੱਚ ਦਰਿਆਵਾਂ ਦੇ ਵਿੱਚ ਹੀ ਪਾਣੀ ਦੇ ਵਿੱਚ ਪਾਰ ਕਰ ਜਾਂਦੇ ਸੀ, ਹੁਣ ਵੀ ਤੁਸੀਂ ਇਹਨਾਂ ਨੂੰ ਕਦੇ ਪਾਣੀ ਦੇ ਵਿੱਚ ਹੀ ਲੰਘਾ ਕੇ ਲੰਘਾਉਂਦੇ ਹੋ?
ਸਾਡੀ ਫੌਜ 'ਚ ਨਿਹੰਗਾਂ ਸਿੰਘਾਂ 'ਚ ਸਾਰੀ ਸ਼ਸਤਰ ਵਿਦਿਆ ਜੀ ਉਸੇ ਤਰ੍ਹਾਂ ਚੱਲਦੀ ਜੋ ਜਿਸ ਤਰ੍ਹਾਂ ਗੁਰੂ ਸਾਹਿਬ ਦੇ ਵੇਲੇ ਚੱਲਦੀ, ਅੱਜ ਵੀ ਉਸੇ ਤਰ੍ਹਾਂ ਮਰਜ਼ਾਦਾ ਸਾਰੀਆਂ ਕਾਇਮ ਨੇ। ਘੋੜਾ ਦਰਿਆ ਪਾਰ ਕਰਨ ਦੇ ਵਿੱਚ ਕਾਮਯਾਬ ਤਾਂ ਆ ਜੇਕਰ ਘੋੜੇ ਦਾ ਸਵਾਰ ਘੋੜੇ ਦੀ ਕੰਡ ਦੇ ਉੱਤੇ ਨਾ ਹੋਵੇ, ਕੰਡ ਦਾ ਭਾਵ ਲੱਕ ਤੇ ਨਾ ਹੋਵੇ।
ਅੱਛਾ ਜੀ। ਅੱਛਾ ਜੀ,
ਜੇ ਘੋੜਾ ਦਰਿਆ ਪਾਰ ਕਰੂ ਤਾਂ ਘੋੜੇ ਨੂੰ ਪਾਣੀ 'ਚ ਵਾੜ ਕੇ ਘੋੜੇ ਦੀ ਧੌਣ ਦੇ ਨਾਲ ਜੱਫਾ ਮਾਰ ਕੇ ਆਪ ਪਾਣੀ 'ਚ ਉਤਰਨਾ ਪਊਗਾ, ਫਿਰ ਘੋੜਾ ਜਿੱਡਾ ਮਰਜ਼ੀ ਦਰਿਆ ਘੋੜਾ ਪਾਰ ਕਰ ਦੋ।
ਅੱਛਾ, ਠੀਕ ਹੈ।
ਤੇ ਜੇ ਆਪਾਂ ਇਹਦੇ ਉੱਤੇ ਬਵਾਂਗੇ ਫਿਰ ਘੋੜਾ ਪੁੱਠਾ ਵਾਜੂ ਪਾਣੀ 'ਚ,
ਅੱਛਾ ਜੀ, ਯਾਨੀ ਜੇ ਘੋੜੇ ਤੋਂ ਦਰਿਆ ਪਾਰ ਕਰਾਉਣਾ ਤੁਸੀਂ ਧੌਣ ਦੇ ਨਾਲ ਬਾਹਰ ਲੈ ਜਾਊਗਾ, ਪਰ ਜੇ ਪਾਣੀ ਘੋੜੇ ਦੀਆਂ ਲੱਤਾਂ ਤੱਕ ਹੋਵੇ ਫੇਰ ਘੋੜਾ ਚਲੇ ਜਾਊਗਾ।
ਤੇ ਬਾਂਹ ਪਾ ਦੇ ਧੌਣ ਦੇ ਨਾਲ ਥੱਲੇ ਉਤਰ ਜਾਣਾ, ਘੋੜਾ ਪਾਰ ਲੈ ਜਾਊਗਾ। ਜਿੰਨਾ ਮਰਜ਼ੀ ਪਾਣੀ ਹੋਵੇ ਘੋੜਾ ਪਾਰ ਲੈ ਜਾਊ, ਪਰ ਘੋੜੇ ਦੇ ਉੱਤੇ ਨਹੀਂ ਬਹਿਣਾ।
ਠੀਕ ਹੈ, ਠੀਕ ਹੈ।
ਨਾਲ ਫੜ ਕੇ ਘੋੜੇ ਦੇ ਵਾਲ ਫੜ ਲਓ ਤਾਂ ਹੁੰਦੇ ਤਾਂ ਵੀ ਘੋੜਾ ਪਾਰ ਲੈ ਜਾਊਗਾ।
ਤੇ ਜਦੋਂ ਘੋੜਾ ਪਾਣੀ ਦੇ ਵਿੱਚ ਵੜਦਾ ਜੀ ਤਾਂ ਪੂਰਾ, ਜਾਣੀ ਉਹ ਪਾਣੀ ਤੋਂ ਘਬਰਾਉਂਦਾ ਤਾਂ ਨਹੀਂ?
ਤਰਦਾ ਪੂਰਾ। ਨਾ ਨਾ ਨਾ, ਜਿੱਦਾਂ ਮਰਜ਼ੀ ਸੁੱਟ ਦੋ ਨਹਿਰ ਚ, ਭਾਵੇਂ ਲਾਗੇ ਖੜਕੇ ਨਾਲ ਸੁੱਟ ਦੋ, ਨਹੀਂ ਵੜ ਜਾਣਗੇ।
ਠੀਕ ਹੈ।
ਘੋੜਾ ਡੁੱਬਦਾ ਨਹੀਂ, ਘੋੜਾ ਤੇ ਗਊ ਛੇਤੀ ਕਿਤੇ ਸਿਰ ਨਹੀਂ ਡੁੱਬਣ ਦਿੰਦੀ।
ਠੀਕ ਹੈ। ਚਲੋ ਬਾਬਾ ਜੀ, ਅਸੀਂ ਸਾਰੀ ਸੰਗਤ ਵੀ ਬੇਨਤੀ ਕਰਦੇ ਹਾਂ ਤੇ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਕਿ ਜਿਹੜਾ ਸਾਡੇ ਸਿੱਖ ਪੰਥ ਦੇ ਵਿਰਸੇ ਨੂੰ ਤੁਸੀਂ ਦੇਖੋ ਅੱਜ ਮੜੀਆਂ 'ਚ ਬੈਠੇ ਹੋ ਤੇ ਤੁਸੀਂ ਜਗ੍ਹਾ ਜਗ੍ਹਾ ਦੇ ਵਿੱਚ ਤੇ ਇਹਨਾਂ ਕੋਈ ਲੋਕ ਅਸੀਂ ਦੇਖੀ ਸਾਰੇ ਘਰਾਂ ਦੇ ਵਿੱਚ ਬੈਠੇ ਹਾਂ ਤੇ ਤੁਸੀਂ ਵਿਰਸੇ ਨੂੰ ਸਾਂਭਣ ਦੇ ਲਈ ਜਿਸ ਤਰੀਕੇ ਨਾਲ ਜਦੋਂ ਆਪਾਂ ਦੂਰੋਂ ਦੇਖਦੇ ਹਾਂ ਵੀ ਇੱਕ ਨਿਹੰਗ ਬਾਣਾ, ਨਿਹੰਗ ਬਾਣਾ ਐਵੇਂ ਨਹੀਂ ਹੈਗਾ ਤੇ ਅੱਜ ਕੱਲ੍ਹ ਹਾਂ, ਵੱਡੀ ਖੇਲ ਹੈ, ਸਾਡੇ ਸਿੱਖ ਪੰਥ ਦੀ ਇੱਕ ਸ਼ਾਨ ਹੈ ਤੇ ਇੱਕ ਕਲਚਰ ਦੀ ਨਿਸ਼ਾਨੀ ਹੈ ਤੇ ਇਸ ਨਿਸ਼ਾਨੀ ਨੂੰ ਤੁਸੀਂ ਅੱਗੇ ਲੈ ਕੇ ਚੱਲ ਰਹੇ ਹੋ ਤੇ ਤੁਹਾਡਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਸੱਜਣ ਵੀਰ ਜਿੰਨੇ ਵੀ ਜਿਹੜੇ ਇਹਨਾਂ ਨਾਲ ਦਾਨੀ ਜੁੜੇ ਹੋਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਇਹਨਾਂ ਨੂੰ, ਇਹਨਾਂ ਘੋੜਿਆਂ ਨੂੰ ਬਾਹਰੋਂ ਵਿਦੇਸ਼ਾਂ ਦੇ ਵਿੱਚੋਂ ਬੈਠ ਕੇ ਆਪਣੀ ਕਠਿਨ ਕਮਾਈ ਦੇ ਵਿੱਚੋਂ ਇਹਨਾਂ ਘੋੜਿਆਂ ਦੀ ਸਾਂਭ ਸੰਭਾਲ ਕਰਦੇ ਨੇ ਤੇ ਇਸ ਮਿਸਲ ਨੂੰ ਤੇ ਆਪਣਾ ਸਾਰਾ, ਜਿਵੇਂ ਕਹਿੰਦੇ ਹੁੰਦੇ ਨੇ, ਇੱਕ ਬਜਟ ਹੈ ਉਹਨਾਂ ਦਾ ਜਿਹੜਾ ਕਿ ਇਸ ਮਿਸਲ ਨੂੰ ਚਲਾਉਣ ਲਈ ਉਹ ਆਪਣਾ ਦਿੰਦੇ ਨੇ।
ਬਹੁਤ ਵੱਡੀ ਖੇਡ ਹੈ ਜੀ।
ਬਾਬਾ ਜੀ, ਸਤਿ ਸ੍ਰੀ ਅਕਾਲ ਤੁਹਾਡੇ ਟਾਈਮ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।